ਹਾਂਜੀ।
ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਵੀ ਮੇਰੀ ਵੀਡੀਓ ਨੈਟ ਤੇ ਚੜੂਗੀ, ਮੈਂ ਕਦੇ ਇਹ ਕੰਮ ਕਲਮ ਨਹੀਂ ਚੱਕਦੀ ਸੀ।
ਤੇ ਮਤਲਬ ਕਿ
ਕਿਉਂ ਭੇਜਦੇ, ਸਾਨੂੰ ਪਤਾ ਹੀ ਨਹੀਂ ਸੀ ਵੀ ਆਹ ਗੱਲਾਂ ਵੀ ਹੋਣੀਆਂ ਵਾ ਵਿੱਚ। ਅਸੀਂ ਤਾਂ
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਆਪਾਂ ਪਿੰਡ ਕੌਂਕੇ ਜ਼ਿਲ੍ਹਾ ਅ, ਲੁਧਿਆਣੇ ਤੋਂ ਤੋਂ ਇੱਕ ਮਾਤਾ ਨੂੰ ਲੈ ਕੇ ਆਏ ਸੀਗੇ, ਜਿਹਦੀਆਂ ਕੁੜੀਆਂ ਨੇ ਮਾਤਾ ਨੂੰ ਘਰੋਂ ਕੱਢ ਦਿੱਤਾ ਸੀਗਾ, ਕਿਉਂਕਿ ਕੁੜੀ ਦੀ ਤੁਸੀਂ ਰਿਕਾਰਡਿੰਗ ਸੁਣੀ ਸੀ। ਕੁੜੀ ਆਪਣੇ ਭਰਾ ਨੂੰ ਕਹਿ ਰਹੀ ਸੀ ਕਿ ਵੀਰੇ ਅ, ਦੀਵਾਲੀ ਆਈ ਆ, ਘਰ ਦੀ ਸਫਾ ਸਾਫ ਸਫਾਈ ਕਰ ਤੇ ਜਿਹੜੀ ਮਾਂ ਵਾ ਆਪਣੀ ਇਹਨੂੰ ਆਸ਼ਰਮ ਭੇਜ ਦੇ।
ਤੂੰ ਕਿ ਇਹਨੂੰ ਕੋਈ ਨਾ ਤੁਸੀਂ ਲੈ ਜਾਓ, ਕੋਈ ਨਾ ਸਾਂਭ ਸੰਭਾਈ ਕਰੋ ਤੇ ਅਸੀਂ ਦੀਵਾਲੀ ਦੇ ਦਿਨ ਵਾ ਬਾਹਰੋਂ, ਤੂੰ ਕੁਲਦੀਪ ਘਰੇ ਰਹਿ।
ਤੇ ਸੋ ਅੱਜ ਹੁਣ ਉਸ ਮਾਂ ਦੀਆਂ ਕੁੜੀਆਂ ਦਾ ਫੋਨ ਮੈਨੂੰ ਬਹੁਤ ਆ ਰਿਹਾ ਵਾ, ਤੇ ਆਓ ਆਪਾਂ ਹੁਣ ਮਾਂ ਦੀ ਕੁੜੀ ਨਾਲ ਫੋਨ ਤੇ ਗੱਲਬਾਤ ਕਰਕੇ ਪੁੱਛਦੇ ਹਾਂ ਵੀ ਹੁਣ ਭੈਣਾਂ ਜਾਂ ਉਹਦੀਆਂ ਮਾਤਾ ਦੀਆਂ ਧੀਆਂ ਉਹ ਕੀ ਕਹਿਣਾ ਚਾਹੁੰਦੀਆਂ ਵਾ। ਹੈਲੋ।
ਹੈਲੋ।
ਹੈਲੋ, ਹਾਂਜੀ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਤੁਸੀਂ?
ਹਾਂਜੀ ਹਾਂਜੀ ਭੈਣੇ, ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਹਾਂਜੀ, ਵਧੀਆ ਵੀਰੇ।
ਹਾਂਜੀ ਹਾਂਜੀ ਭੈਣੇ, ਫੋਨ ਕਰਨ ਡਏ ਸੀ ਤੁਸੀਂ?
ਹਾਂਜੀ, ਮਾਤਾ ਨਾਲ ਗੱਲ ਕਰਨੀ ਸੀ ਵੀਰੇ।
ਹਾਂਜੀ।
ਮਾਤਾ ਨਾਲ ਗੱਲ ਕਰਨੀ ਸੀ।
ਅੱਛਾ, ਮਾਤਾ ਨਾਮ ਕੀ?
ਹਾਂਜੀ।
ਕੀ ਆਖਣਾ ਮਾਤਾ ਨੂੰ, ਕੀ ਆਖਣਾ ਹੁਣ?
ਬਸ ਵੀ ਦੂਜਾ ਮੇਰਾ ਭਰਾ ਇੱਥੇ ਆਇਆ ਹੋਇਆ ਵਾ ਕੱਲ ਦਾ।
ਆਇਆ ਵਾ ਭੈਣੇ, ਆਇਆ ਭਰਾ ਤੇ ਆਇਆ ਵਾ। ਤੁਸੀਂ ਦੱਸੋ, ਤੁਸੀਂ ਕੀ ਆਖਣਾ ਹੁਣ?
ਅਸੀਂ ਅਸੀਂ ਘਰੇ ਭੇਜ ਦੇ ਉਹਨੂੰ, ਅਸੀਂ ਸਾਂਭ ਲਾਂਗੇ ਕੋਈ ਨਾ।
ਕਿਹਨੂੰ ਘਰੇ ਭੇਜਦਾ?
ਮਾਤਾ ਨੂੰ।
ਭੈਣੇ, ਇਦਾਂ ਥੋੜੀ ਹੁਣ ਮੈਂ ਭੇਜ ਦੂੰਗਾ। ਪੰਚਾਇਤ ਨੇ ਲਿਖ ਕੇ ਦਿੱਤਾ ਸੀ ਮੈਨੂੰ, ਲਿਖਾ ਕੇ ਭੇਜਿਆ ਸੀਗਾ। ਤੁਸੀਂ ਤਾਂ ਉੱਥੇ ਭੈਣ ਮਾਤਾ ਨੂੰ ਤੇ ਮਿਲਣ ਵੀ ਨਹੀਂ ਸੀ ਉਦੋਂ ਆਈਆਂ, ਹੁਣ ਕਾਹਤੋਂ ਏਡੀ ਛੇਤੀ ਸਾਂਭ ਲਓਗੇ?
ਵੀਰੇ ਮੇਰੀ ਗੱਲ, ਮੈਂ ਤੈਨੂੰ ਆਖਿਆ ਸੀ ਨਾ ਉਦਣ ਵੀ ਮੇਰੀ ਮਜਬੂਰੀ ਆ ਵੀਰੇ, ਵੀ ਮੈਂ ਤਾਂ ਕਰਕੇ ਹੁਣ ਚੱਲ ਰਿਹਾ ਬਣ ਗਈ ਵੀ ਚੱਲ ਕੋਈ ਨਾ ਸਾਂਭ ਲਾਂਗੇ ਤਾਂ ਕਰਕੇ।
ਹਾਂਜੀ। ਨਹੀਂ ਹੁਣ ਨਹੀਂ, ਹੁਣ ਕਿੱਦਾਂ ਰਾਇ ਬਣ ਗਈ?
ਸਾਡੀ ਰਾਇ ਬਣੀ ਆ ਵੀਰੇ, ਘਰੇ ਸਾਡੇ ਤਿੰਨਾਂ ਭੈਣ ਭਰਾਵਾਂ ਦੀ।
ਭੈਣੇ, ਐਦਾਂ ਨਹੀਂ, ਐਦਾਂ ਨਹੀਂ ਮੈਂ ਮਾਂ ਨੂੰ ਭੇਜ ਦੂੰਗਾ। ਤੁਸੀਂ ਇੱਥੇ ਆਓ, ਪੰਚਾਇਤ ਆਪਣੀ ਕੋਈ ਲੈ ਕੇ ਆਓ, ਮੋਹਤਬਾਰ ਕੋਈ ਜ਼ਿੰਮੇਵਾਰ ਬੰਦਾ ਲੈ ਕੇ ਆਓ, ਠੀਕ ਹੈ ਜੀ? ਮੈਨੂੰ ਲਿਖ ਕੇ ਦੇ ਕੇ ਜਾਓ ਕਿ ਹਾਂ ਆਪ ਅਸੀਂ ਆਪਣੀ ਮਾਂ ਨੂੰ ਸਾਂਭਾਂਗੀਆਂ। ਐਦਾਂ ਭੈਣੇ ਥੋੜੀ ਵੀ ਫੋਨ ਤੇ ਤੁਸੀਂ ਗੱਲ ਕਰ ਲਓ, ਪਹਿਲਾਂ ਫੋਨ ਤੇ ਭੇਜ ਦਿਓ ਤੇ ਫੋਨ ਤੇ ਬਾਅਦ ਚ ਲੈਣ ਆ ਜਾਓ ਕਿ ਅਸੀਂ ਮਾਂ ਨੂੰ ਸਾਂਭ ਲਾਂਗੀਆਂ। ਕੋਈ ਗਰੰਟੀ, ਕੋਈ ਗਰੰਟਰ ਲੈ ਕੇ ਆਓ, ਕੋਈ ਪੰਚਾਇਤ ਲੈ ਕੇ ਆਓ, ਕਿਉਂਕਿ ਉਦੋਂ ਭੈਣੇ ਮੈਂ ਪੰਚਾਇਤ ਤੋਂ ਤੁਹਾਡੇ ਤੋਂ ਸਾਈਨ ਕਰਵਾ ਕੇ ਲੈ ਕੇ ਆਇਆ ਸੀਗਾ ਸਾਰੀ ਪੰਚਾਇਤ, ਮਤਲਬ ਕਿ ਪਿੰਡ ਤੋਂ ਆ ਬਕਾਇਦਾ।
ਹਾਂ
ਮੈਂ ਇਸ ਚੀਜ਼ ਦੀ ਵੀਡੀਓ ਵੀ ਕਰਾਂਗਾ ਤੇ ਤੁਸੀਂ
ਵੀਰੇ, ਉਹ ਤਾਂ ਮੈਂ ਤੇਰੇ ਨਾਲ ਸਹਿਮਤ ਆ ਵੀ ਚੱਲ ਸਾਡੀ ਰਜਾ ਮਰਜ਼ੀ ਆ, ਤੁਹਾਡੇ ਨਾਲ ਹੀ ਆ ਸਾਰਾ ਕੁਝ, ਵੀ ਚੱਲ ਜਮੇ ਵੀ ਆ ਤੁਹਾਡੇ ਨਾਲ ਹੀ ਆ ਹਨਾ।
ਹਾਂਜੀ।
ਅਸੀਂ ਤਾਂ ਵੀ ਚੱਲ ਸਾਡੀ ਵੀ ਚੱਲ ਕੋਈ ਨਾ ਸਾਂਭ ਲਾਂਗੇ, ਅਸੀਂ ਭਰਾ ਨੂੰ ਤਾਂ ਹੀ ਭੇਜਿਆ ਸੀਗਾ ਵੀ ਚੱਲ ਕੋਈ ਨਾ ਵੀਰੇ ਤੂੰ ਲੈ ਆ।
ਹਾਂਜੀ ਹਾਂਜੀ। ਨਹੀਂ ਭੈਣੇ, ਐਦਾਂ ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਹ ਦੀਵਾਲੀ ਵਾਲੇ ਦਿਨ ਤੁਸੀਂ ਮਾਂ ਨੂੰ ਭੇਜ ਦਿੱਤਾ। ਦੀਵਾਲੀ ਵਾਲੇ ਵਰੇ ਵਰੇ ਵਾਲੇ ਦਿਨ ਲੋਕੀ ਆਪਣੀਆਂ ਮਾਵਾਂ ਦੇ ਪੈਰੀ ਹੱਥ ਲਾਉਂਦੇ ਆ, ਆਪਣੀਆਂ ਮਾਵਾਂ ਨੂੰ ਆਣ ਕੇ ਮਿਲਦੇ ਆ। ਤੁਸੀਂ ਦੀਵਾਲੀ ਵਾਲੇ ਦਿਨ ਮਾਂ ਨੂੰ ਆਸ਼ਰਮ ਭੇਜ ਦਿੱਤਾ, ਉਦੋਂ ਨਹੀਂ ਸੀ ਤੁਹਾਨੂੰ ਸੋਝੀ ਹੈਗੀ?
ਵੀਰੇ ਦੂਜੀ ਦਾ ਦੂਜੀ ਜਿਹੜੀ ਕੁੜੀ ਆ ਨਾ, ਉਹਦਾ ਦਿਮਾਗ ਨਹੀਂ ਸੈੱਟ, ਉਹਨੂੰ ਪਤਾ ਨਹੀਂ ਲੱਗਦਾ ਕੋਈ ਗੱਲ ਕਰਨਾ, ਗੱਲ ਕਿਵੇਂ ਕਰਨੀ ਹੈ ਕਿਵੇਂ ਨਹੀਂ ਕਰਨਾ, ਉਹਨੂੰ ਕੋਈ ਪਤਾ ਨਹੀਂ ਲੱਗਦਾ, ਉਹਦਾ ਦਿਮਾਗ ਨਹੀਂ ਸੈੱਟ ਹੈਗਾ ਦੂਜੀ ਭੈਣ ਦਾ।
ਤੇ ਭੈਣੇ, ਤੇਰੇ ਨਾਲ ਵੀ ਗੱਲ ਹੋਈ ਸੀਗੀ, ਤੇਰੇ ਤੇਰੇ ਨਾਲ ਵੀ ਗੱਲ ਹੋਈ ਸੀਗੀ, ਤੇਰੇ ਤੁਹਾਡੇ ਨਾਲ ਵੀ ਗੱਲ ਹੋਈ ਸੀਗੀ, ਤੁਸੀਂ ਦਸ ਕਿਲੋਮੀਟਰ ਦੂਰ ਸੀ।
ਵੀਰੇ ਮੈਂ ਤਾਂ ਇਹ ਗੱਲ ਕਹੀ ਸੀਗੀ, ਮੇਰੀ ਗੱਲ ਸੁਣ, ਹੁਣ ਆਪਣੇ ਘਰੇ ਸਹੁਰਿਆਂ ਦੇ ਘਰੇ ਤੈਨੂੰ ਪਤਾ ਵਾ ਵੀ ਕਿੱਡੀ ਮਜਬੂਰੀ ਹੁੰਦੀ ਆ, ਵੀ ਹੁਣ ਇਹਨਾਂ ਦਾ ਹੱਕ ਸੀਗਾ, ਇਹ ਦੋਨੇ ਹੈਗੇ ਆ, ਮੇਰੀ ਦੂਜੀ ਭੈਣ ਦੇ ਜਵਾਕ ਹੈ ਨੀਗਾ ਹਨਾ, ਮੰਨ ਕੇ ਚੱਲ ਚੱਲ ਇਹ ਉੱਥੇ ਵੀ ਰਹਿੰਦੇ ਵੀ ਚੱਲ ਅਸੀਂ ਇਹਨੂੰ ਇਹ ਆਖਿਆ ਸੀਗਾ ਵੀ ਤੂੰ ਘਰੇ ਰਹਿ ਪਾ, ਇੱਥੇ ਆ ਜਾ, ਵੀ ਤੂੰ ਇੱਥੇ ਆ ਕੇ ਚੱਲ, ਇਹਦੇ ਸੱਸ ਸਹੁਰਾ ਥੋੜੇ ਤੰਗ ਕਰਦੇ ਸੀ ਇਹਨੂੰ ਪ੍ਰਾਹੁਣਾ ਵੀ।
ਗੱਲ ਹਾਂਜੀ। ਕਿਹਨੂੰ?
ਆ ਵੱਡੀ ਭੈਣ ਨੂੰ ਵੀ ਤੂੰ ਇੱਥੇ ਆ ਕੇ ਰਹਿ ਲੈ, ਨਾਲੇ ਮਾਂ ਮਾਤਾ ਨੂੰ ਸਾਂਭੀ ਵੀ ਤੇ ਚੱਲ ਦੋਨੇ ਭੈਣ ਭਰਾ ਤੁਸੀਂ ਹੈਗੇ ਆ ਦੋਨੇ, ਜਾਣੀ ਕਿ ਵੀ ਮੇਰਾ ਭਰਾ ਵੀ ਚੱਲ ਵੀ ਹੈਗਾ ਚੱਲ ਤੇਰੇ ਨਾਲ ਸਾਰਾ ਰਾਸ਼ਨ ਪਤਾ ਦਊਗਾ, ਚੱਲ ਟਾਈਮ ਪਾਸ ਹੋਈ ਜਾਊਗਾ ਹਨਾ।
ਭੈਣੇ ਉਦੋਂ ਮੇ- ਅੱਛਾ,
ਇਹ ਇਹਨੂੰ ਵੀ ਰੋਟੀ ਦਾ ਔਖਾ ਵਿਚਾਰੇ ਨੂੰ।
ਹੁਣ ਭੈਣੇ ਨਹੀਂ, ਮੇਰੀ ਗੱਲ ਸੁਣੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਹਫਤਾ ਹਜੇ ਹੋਇਆ ਵਾ, ਹਫਤਾ ਪਹਿਲਾਂ ਕਿਹੜੀ ਮਜਬੂਰੀ ਸੀ ਵੀ ਜਿਹੜੀ ਹੁਣ ਉਹ ਇੱਕਦਮ ਮਜਬੂਰੀ ਅਹ, ਮਤਲਬ ਕਿ ਰਫੂ ਹੋ ਗਈ ਆ, ਅਹ, ਉੱਡ ਪੁੱਡ ਗਈ ਆ? ਇਹ ਦੱਸੋ ਵੀ ਹੁਣ ਤੁਸੀਂ ਕਹਿ ਰਹੇ ਵੀ ਮਾਤਾ ਨੂੰ ਅਸੀਂ ਸਾਂਭ ਲਾਂਗੀਆਂ, ਹਫਤਾ ਇੱਕ ਕਿਹੜੀ ਮਜ- ਪਹਿਲਾਂ ਕਿਹੜੀ ਮਜਬੂਰੀ ਸੀ ਜਿਹੜੀ?
ਵੀਰੇ ਉਹ ਤਾਂ ਉਹਨੇ ਗੱਲ ਕੀਤੀ ਆ ਨਾ ਇਹ ਵੀ ਮੈਂ ਤਾਂ ਇਹ ਇਹ ਗੱਲ ਦਾ ਜਵਾਬ ਦਿੰਨੀ ਆ ਵੀ ਮੈਂ ਤਾਂ ਹੀ ਕਿਹਾ ਸੀ ਵੀਰੇ ਮੇਰੇ ਅੱਗੇ ਸਾਂਭੇ ਹੋਏ ਵੀ ਮੈਂ ਨਹੀਂ ਸਾਂਭ ਸਕਦੀ, ਇਹ ਦੋਨੇ ਭੈਣ ਭਰਾ ਵਾ ਵੀ ਸਾਂਭ ਲੈਣਗੇ, ਠੀਕ ਆ ਵੀ ਇਹ ਦੋਨੇ ਰਿਹਾ ਕਰ ਅੱਗੇ ਹੈ।
ਹਾਂ, ਇਹ ਗੱਲ ਤੇ ਭੈਣੇ ਉਹੋ ਹੀ ਆ ਨਾ, ਮੇਰੀ ਭੈਣੇ ਗੱਲ ਉਹੀ ਆ ਨਾ ਵੀ ਉਦੋਂ ਤੁਸੀਂ ਕਿਹਾ ਸੀਗਾ ਕਿ ਮੈਂ ਆਪਣੇ ਬਾਕੀ ਅਹ, ਪਰਿਵਾਰਕ ਮੈਂਬਰਾਂ ਨੂੰ ਸਾਂਭਿਆ ਸੀਗਾ, ਇਹਨੂੰ ਨਹੀਂ ਸਾਂਭ ਸਕਦੀ।
ਹਾਂਜੀ ਹਾਂਜੀ ਮੈਂ ਇਹ ਗੱਲ ਕਹੀ ਆ, ਮੇਰੀ ਗੱਲ ਸੁਣ, ਮੈਂ ਇਹ ਗੱਲ ਕਹੀ ਸੀ ਵੀ ਮੈਥੋਂ ਨਹੀਂ ਸਾਂਭੀ ਜਾਂਦੀ ਹਨਾ, ਵੀ ਇਹਨਾਂ ਦਾ ਦੋਨਾਂ ਭੈਣ ਭਰਾਵਾਂ ਦਾ ਹੱਕ ਆ ਵੀ ਮੈਨੂੰ ਅਗਲਾ ਕਹਿੰਦਾ ਤੇਰੀ ਮਾਂ ਇਕੱਲੀ ਦੀ ਆ, ਇਹਨਾਂ ਦੀ ਵੀ ਤਾਂ ਕੁਛ ਹੈਗੀ ਆ ਨਾ, ਇਹ ਸਾਂਭ ਸਕਦੇ ਆ।
ਹੁਣ ਮੈਨੂੰ ਉਹ ਦੱਸੋ ਵੀ ਹੁਣ ਐਡੀ ਹਫ਼ਤੇ ਦੇ ਵਿੱਚ ਕਿਹੜੀ ਹੁਣ ਛੂ ਮੰਤਰ ਹੋ ਗਿਆ ਕੰਮ? ਹਾਂਜੀ, ਤੇ ਗੱਲ ਤੇ ਫਿਰ ਭੈਣੇ ਹੁਣ ਇਹੋ ਹੀ ਆ ਵੀ ਹੁਣ ਅਗਲਾ ਤੁਹਾਡਾ ਘਰ ਵਾਲਾ ਕਹਿੰਦਾ ਵੀ ਤੁਹਾਡੀ ਮਾਂ ਕੱਲੀ ਦੀ ਆ, ਹੁਣ ਤੁਸੀਂ ਫੋਨ ਲਾ ਕੇ ਕਹਿ ਰਹੇ ਹੋ ਜੇ ਕਿ ਮਾਂ ਨੂੰ ਪਿੰਡ ਭੇਜ ਦਿਓ, ਕੌਂਕੇ ਭੇਜ ਦਿਓ, ਅਸੀਂ ਸਾਂਭ ਲਾਂਗੇ, ਤੇ ਹੁਣ ਤੁਹਾਡਾ ਘਰ ਵਾਲਾ ਨਹੀਂ ਕਹੂਗਾ ਕਿ ਹੁਣ ਵੀ ਵੀ ਤੇਰੀ ਮਾਂ ਕੱਲੀ ਦੀ ਆ?
ਹਾਂ ਹਾਂਜੀ ਹਾਂ ਨਹੀਂ ਤੇ ਹੁਣ ਫਿਰ ਉਹ ਰਾਇ ਬਦਲ ਗਈ ਆ ਨਾ, ਵੀ ਗੱਲ ਤਾਂ ਰਾਇ ਵੀ ਕਰਦੇ ਵੀ ਕਿਸੇ ਵੀ ਬੰਦੇ ਦੇ ਕਦੇ ਕਦੇ ਹੁਣ ਆਪਣੇ ਸਾਰੇ ਟਾਈਮ ਇੱਕੋ ਜਿਹੇ ਨਹੀਂ ਨਾ ਹੁੰਦੇ, ਤੁਸੀਂ ਆਪ ਸਿਆਣੇ ਆ।
ਭੈਣੇ ਰਹਿ ਨਹੀਂ ਬਦਲੀ ਮੇਰੀ ਇਹ ਭੈਣੇ, ਰਹਿ- ਭੈਣੇ ਰਹਿ ਨਹੀਂ ਬਦਲੀ, ਰਹਿ ਨਹੀਂ ਬਦਲੀ। ਇਹ ਕਿਹੜੀ ਰਹਿ ਹੋ ਗਈ ਕਿ ਪਹਿਲਾਂ ਮਾਂ ਨੂੰ ਹੀ ਨਹੀਂ ਸਾਂਭਣਾ, ਹੁਣ ਸਾਂਭਣਾ ਵਾ? ਅਸਲ ਦੇ ਵਿੱਚ ਕੀ ਗੱਲ ਬਣੀ ਆ ਕਿ ਤੁਹਾਡੀ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਹ ਵਾਇਰਲ ਹੋਈ ਆ, ਤੁਹਾਨੂੰ ਹੁਣ ਲੋਕੀ ਲਾਹਨਤਾਂ ਪਾ ਰਹੇ ਆ, ਤੁਹਾਡੇ ਬੱਚੇ ਤੁਹਾਨੂੰ ਲਾਹਨਤਾਂ ਪਾ ਰਹੇ ਆ, ਠੀਕ ਹੈ ਜੀ, ਮਾਂ ਵੀ ਅਸੀਂ ਅਹ, ਮਤਲਬ ਕਿ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਹੈਗੀ, ਤਾਂ ਤੁਸੀਂ ਮਾਂ ਨੂੰ ਵਾਪਸ ਲੈਣ ਆਏ ਜੀ।
ਹਾਂ
ਆਹ ਵਾ ਸੋਸ਼ਲ ਮੀਡੀਆ।
ਵਾਪਸ ਮੇਰੀ ਗੱਲ ਸੁਣ, ਉਹ ਤਾਂ ਇਹਨਾਂ ਨੂੰ ਮੈਨੂੰ ਕਿਹੜਾ ਕੱਲੀ ਨੂੰ ਆ, ਇਹਨਾਂ ਨੂੰ ਵੀ ਚਾਹੀਦਾ ਨੀ ਸਾਡੀ ਵੀਡੀਓ ਉੱਤੇ ਗਈ ਆ ਤੇ ਅਸੀਂ ਸਾਡੀ ਵੇਖ ਕੇ ਵੀ ਮੈਂ ਉਹਨੂੰ ਐਡੀ ਗੱਲ ਕਹੀ ਆ ਵੀ ਭਰਾ ਨੂੰ ਛੱਡ ਜੇ ਤੇ ਮਾਂ ਨੂੰ ਲੈ ਜਾਓ, ਇਹ ਤਾਂ ਇਹਨਾਂ ਦੀ ਗਲਤ ਆ ਨਾ ਗੱਲ, ਮੈਂ ਇਹ ਇਹ ਗੱਲ ਤਾਂ ਨੀ ਮੈਂ ਕਹੀ ਸੀਗੀ।
ਹਾਂ, ਗੱਲ ਤੇ ਗੱਲ- ਭੈਣੇ ਤੁਹਾ- ਤੁਸੀਂ ਵੀ ਤੁਹਾਡਾ ਦਸ ਕਿਲੋਮੀਟਰ ਦੂਰ ਪਿੰਡ ਸੀਗਾ, ਉੱਥੋਂ ਤੁਸੀਂ ਦਸ ਕਿਲੋਮੀਟਰ ਦੂਰ ਨਹੀਂ ਆ ਸਕੀਆਂ, ਤੇ ਕਾਹਦੀ ਮਾਂ ਹੋਈ ਤੁਹਾਡੀ ਉਦੋਂ?
ਹਾਂ
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਭੈਣੇ ਮੈਂ ਆਸ਼ਰਮ ਦੇ ਵਿੱਚ ਲੈ ਕੇ ਚੱਲਿਆ, ਜਿਹੜੀ ਭੈਣ ਨੇ ਤੁਹਾਨੂੰ ਅਹ, ਦੱਸਿਆ ਸੀ ਵੀ ਆਸ਼ਰਮ ਵਾਲੇ ਵੀਰਾਂ ਨੇ ਆਉਣਾ ਵਾ, ਉਸ ਭੈਣ ਨੇ ਬਕਾਇਦਾ ਤੁਹਾਨੂੰ ਇਹ ਵੀ ਦੱਸਿਆ ਸੀ ਵੀ ਅਗਲੇ ਵੀਡੀਓ ਬਣਾ ਲੈਂਦੇ ਹੁੰਦੇ ਜੀ।
ਮੇਰੀ ਗੱਲ ਸੁਣ, ਮੈਂ ਕਿਹਾ ਮੇਰੀ ਗੱਲ ਮੇਰੀ ਗੱਲ ਸੁਣ, ਤੁਹਾਨੂੰ ਮੈਂ ਜੇ ਵੀਡੀਓ ਦਾ ਪਤਾ ਹੁੰਦਾ ਨਾ ਮੈਨੂੰ, ਮੇਰੀ ਗੱਲ ਸੁਣ, ਹੁਣ ਜਿਹੜੀ ਗੱਲ ਤੂੰ ਕਹਦੀ ਆ ਵੀ ਤੁਹਾਡੇ ਉੱਤੇ ਤਾਂ ਗਈ ਕਰਕੇ ਤੁਸੀਂ ਤਾਂ ਭੱਜੇ ਆ ਹਨਾ, ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਅਨਪੜ੍ਹ ਆ ਵੀ ਮੇਰੀ ਵੀਡੀਓ ਨੈਟ ਤੇ ਚੜੂਗੀ, ਮੈਂ ਕਦੇ ਇਹ ਕੰਮ ਕਲਮ ਨਹੀਂ ਚੱਕਦੀ ਸੀਗੀ।
ਹੂੰ ਹੂੰ ਹਾਂਜੀ।
ਜਦੋਂ ਮੈਂ ਤਿੰਨ ਸਾਂਭ ਸਕਦੀ ਸੀ ਨਾ, ਮੈਂ ਇਹ ਵੀ ਸਾਂਭ ਸਕਦੀ ਸੀ ਵੀਰੇ, ਇਹ ਕੋਈ ਗੱਲ ਨਹੀਂ ਹੈਗੀ।
<laughs> ਭੈਣੇ ਆ ਮੇਰੀ ਗੱਲ ਸੁਣ, ਇਹੋ ਹੀ ਤੇ ਮੈਂ ਅ, ਤੇਰੇ ਤੋਂ ਘੁਮਾਉਣਾ ਚਾਹੁੰਦਾ ਸੀਗਾ ਕਿ ਸੰਗ ਜੀ ਭੈਣ ਤੁਸੀਂ ਇਹ ਕਹਿ ਰਹੇ ਕਿ ਜੇ ਮੈਨੂੰ ਪਤਾ ਹੁੰਦਾ ਵੀ ਸਾਡੀ ਵੀਡੀਓ ਪੈਣੀ ਆ ਫਿਰ ਅਸੀਂ ਆਪਣੀ ਮਾਂ ਨਹੀਂ ਸੀ ਘੱਲਣੀ, ਤੇ ਮਤਲਬ ਕਿ ਭੈਣੇ ਜੇ ਅਸੀਂ ਵੀਡੀਓ ਨਾ ਬਣਾਉਂਦੇ ਤੇ ਫਿਰ ਤੁਸੀਂ ਆਪਦੀ ਮਾਂ ਆਸ਼ਰਮ 'ਚ ਘੱਲ ਦੇਣੀ ਸੀ ਹਨਾ?
ਹਾਂ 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 ਅਸੀਂ ਤਾਂ ਕੋਈ ਨਹੀਂ ਭੇਜਣੀ ਸੀ, ਸਾਨੂੰ ਪਤਾ ਨਹੀਂ ਸੀ ਮੈਂ ਭੈਣਾਂ ਵੀ ਮੇਰੀ ਵੀਡੀਓ ਉੱਤੇ ਜਾਊਗੀ।
ਨਹੀਂ ਨਹੀਂ, ਤੁਸੀਂ ਹੁਣੇ ਕਿਹਾ ਵਾ, ਹੁਣੇ ਭੈਣੇ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਆ ਮੇਰੀ ਭੈਣੇ, ਤੁਸੀਂ ਹੁਣੇ ਕਿਹਾ ਵਾ, ਹੁਣੇ ਕਿਹਾ ਵਾ ਕਿ ਤੁਸੀਂ ਵੀਡੀਓ ਨਾ ਬਣਾਓ, ਸਾਨੂੰ ਪਤਾ ਹੁੰਦਾ ਵੀ ਸਾਡੀ ਵੀਡੀਓ ਬਣਨੀ ਆ ਤੇ ਅਸੀਂ ਆਪਣੀ ਮਾਂ ਆਸ਼ਰਮ ਚ ਨਹੀਂ ਸੀ ਭੇਜਣੀ।
ਮੈਂ ਤਾਂ ਇਹ ਸੋਚਿਆ ਸੀ ਵੀ ਅੰਦਰ ਖਾਤੇ ਲੈ ਕੇ ਆਂਦੇ ਵੀ ਨਹੀਂ ਇਹੋ ਜਿਹਾ ਕੋਈ ਗੱਲ ਹੈਗੀ, ਜਾਵਾਂਗੇ ਅਸੀਂ ਲੈ ਆਵਾਂਗੇ। ਚੱਲ ਹਾਂ,
ਤੇ ਮਤਲਬ ਜੇ ਵੀਡੀਓ ਨਾ ਬਣਦੀ ਫਿਰ ਤੁਸੀਂ ਆਸ਼ਰਮ ਚ ਭੇਜ ਦੇਣੀ ਸੀ ਹਨਾ, ਫਿਰ ਕੋਈ ਚੱਕਰ ਨਹੀਂ।
ਅਸੀਂ ਤਾਂ ਨਹੀਂ ਭੇਜਦੇ ਸੀ, ਕਿਉਂ ਭੇਜਦੇ? ਸਾਨੂੰ ਪਤਾ ਨਹੀਂ ਸੀ ਵੀ ਆਹ ਗੱਲਾਂ ਵੀ ਹੋਣੀਆਂ ਵਾ ਵਿੱਚ, ਅਸੀਂ ਤਾਂ ਨਹੀਂ ਭੇਜਦੇ ਸੀ।
ਤੇ ਭੈਣੇ ਕਿਉਂ ਨਹੀਂ ਭੇਜੀ ਐ? ਹੋਰ ਕਿਹਨੇ ਭੇਜੀ ਐ ਦੱਸੋ? ਸਾਈਨ ਕਿਹਨੇ ਕੀਤੇ ਆ? ਨਹੀਂ ਸਾਈਨ ਤੁਹਾਡੇ ਹੋਏ ਭੈਣਾਂ ਦੇ? ਇਹ ਦੱਸੋ ਤੁਸੀਂ, ਇਹ ਦੱਸੋ।
ਨਹੀਂ, ਮੇਰੀ ਗੱਲ ਸੁਣ, ਮੇਰੇ ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਵੀ ਇਹ ਭੈਣ ਨੇ ਮੈਨੂੰ ਆਈ ਵੀ ਕਹਿਣਾ ਮਾਂ ਵੀ ਸਾਡੀ ਤੁਹਾਡੀ ਵੀਡੀਓ ਨੈੱਟ ਤੇ ਵੀ ਚੜ੍ਹਨੀ ਹੈ, ਜੇ ਤੁਸੀਂ ਸਾਈਨ ਕਰੋਗੇ ਤੁਹਾਡੇ ਉੱਤੇ ਜਾਣੀ ਹੈ ਵੀਡੀਓ। ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਨਹੀਂ ਸਾਈਨ ਠੀਕ ਆ।
ਤੇ ਭੈਣੇ ਗੱਲ ਤੇ ਉਹੀ ਆ ਨਾ, ਤੁਸੀਂ ਵੀਡੀਓ ਤੋਂ ਡਰਦੀਆਂ ਜੇ, ਰੱਬ ਤੋਂ ਨਹੀਂ ਡਰਦੀਆਂ।
ਰੱਬ ਤੋਂ ਵੀ ਅਸੀਂ ਤਾਂ ਡਰਦੇ ਆ, ਸਾਨੂੰ ਪਤਾ ਵੀ ਕਿਹੜੇ ਹਿਸਾਬ ਨਾਲ।
ਕਾਹਦਾ ਖੇਸਵਾ ਰੱਬ ਤੋਂ ਡਰਦੀਆਂ ਵਾ? ਵੀਡੀਓ ਤੋਂ ਡਰਦਾ ਕਰਕੇ ਤੁਸੀਂ ਕਹਿਤਾ, ਹੁਣੇ ਕਹਿ ਦਿੱਤਾ ਵੀ ਵੀਡੀਓ ਤੁਹਾਡੀ ਨੈਟ ਤੇ ਚੜ੍ਹਨੀ ਹੈ। ਜੇ ਪਤਾ ਹੁੰਦਾ ਵੀ ਵੀਡੀਓ ਨੈਟ ਤੇ ਚੜ੍ਹਨੀ ਆ, ਅਸੀਂ ਆਪਦੀ ਮਾਂ ਨਹੀਂ ਸੀ ਘੱਲਣੀ। ਮਤਲਬ ਕਿ ਜੇ ਵੀਡੀਓ ਨਾ ਪਾਈ ਪਾਉਂਦੇ ਅਸੀਂ, ਠੀਕ ਹੈ, ਨੈਟ ਤੇ ਨਾ ਚੜਾਉਂਦੇ, ਤੇ ਤੁਸੀਂ ਤਾਂ ਆਪਦੀ ਮਾਂ ਨੂੰ ਫਿਰ ਤੇ ਵਾਇਸ ਹੋਈ ਵੀ ਨਹੀਂ ਸੀ ਉਹਦੀ ਲੈਣੀ। ਵੀਡੀਓ ਦਾ ਡਰ ਵਾ ਤੁਹਾਨੂੰ ਆਪਣੀ ਮਾਂ ਦਾ।
ਮੇਰੀ ਗੱਲ ਸੁਣ, ਅੱਗੇ ਤੁਸੀਂ ਸਾਂਭਦੇ ਵੀਰੇ
ਮੇਰੀ ਗੱਲ ਸੁਣੋ, ਤੁਹਾਨੂੰ ਵੀਡੀਓ ਦਾ ਡਰ ਬਣਿਆ ਵਾ, ਤਾਂ ਤੁਹਾਨੂੰ ਆਪਣੀ ਮਾਂ ਦੀ ਕੋਈ ਫਿਕਰ ਨਹੀਂ ਬਣੀ।
ਮੇਰੀ ਨਾ, ਹਾਂ ਮੇਰੀ ਗੱਲ ਸੁਣ, ਜਦੋਂ ਅੱਜ ਪਹਿਲਾਂ ਦੌਰਾ ਪਿਆ ਉਦੋਂ ਮੈਂ ਤਿੰਨ ਮਹੀਨੇ ਸਾਂਭੀ ਆਪਦੇ ਕੋਲੇ, ਜਦੋਂ ਦੌਰਾ ਪਿਆ ਵਾ ਜਦੋਂ ਮੈਂ ਤਿੰਨ ਸਾਲ ਸਾਂਭੀ ਆ ਨਾ, ਹੁਣ ਵੀ ਸਾਂਭ ਸਕਦੀ ਸੀ।
ਤੇ ਭੈਣੇ ਮਾਂ ਨੇ ਨਹੀਂ ਸਾਂਭਿਆ ਆਪਾਂ ਨੂੰ, ਮਾਂ ਨੇ ਨਹੀਂ ਸਾਂਭਿਆ ਆਪਾਂ ਨੂੰ। ਇਹ ਭੈਣੇ ਕੋਈ ਆਪਣੀ ਮਾਵਾਂ ਨੂੰ ਸਾਂਭਣਾ ਕੋਈ ਅਹਿਸਾਨ ਨਹੀਂ ਹੁੰਦਾ ਤੇ ਕਿਸੇ ਨੂੰ ਸੁਣਾਉਣ ਨਹੀਂ ਹੁੰਦਾ।
ਮੇਰੀ ਗੱਲ ਸੁਣ, ਮੈਂ ਹੁਣ ਵੀ ਸਾਂਭ ਸਕਦੀ ਸੀ ਵੀਰੇ। ਮੇਰੀ ਗੱਲ ਸੁਣ, ਜਦੋਂ ਮੈਂ ਦੌਰਾ ਪਿਆ ਨਾ, ਮੈਂ ਤਿੰਨ ਮਹੀਨੇ ਸਾਂਭੀ ਆ, ਭੈਣ ਵੀ ਨੀ ਉਦੋਂ ਪਤਾ ਲੈਣ ਆਈ ਸੀ ਇੱਥੇ ਵੀ ਮੈਂ ਉਹਦਾ ਪਤਾ ਲਿਆ ਵਾ, ਉਦੋਂ ਵੀ ਮੈਂ ਸਾਂਭੀ ਆ।
ਮੰਨ ਕੇ ਚਲੋ ਤਿੰਨ ਮਹੀਨੇ ਤੁਸੀਂ ਸਾਂਭ ਲਿਆ ਭੈਣੇ, ਮੇਰੀ ਗੱਲ ਸੁਣੋ, ਤਿੰਨ ਮਹੀਨੇ ਸਾਂਭ ਲਿਆ, ਤੁਹਾਡੀ ਮਾਂ ਹੀ, ਫਿਰ ਕੀ ਹੈ ਜੇ ਸਾਂਭ ਲਿਆ ਤੇ ਮਾਂ ਨੇ ਨਹੀਂ ਤੁਹਾਨੂੰ ਸਾਂਭਿਆ, ਤੁਹਾਨੂੰ ਪਾਲਿਆ।
ਜਦੋਂ ਮੈਂ ਪਹਿਲਾਂ ਤਿੰਨ ਸਾਂਭੇ, ਇਹਨੂੰ ਸਾਂਭਣ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਸੀਗੀ। ਹਾਂ ਚੱਲ ਵੀਰੇ, ਉਹ ਤੁਹਾਡੇ ਮੇਰੀ ਮੇਰੀ ਮੈਂ ਤਾਂ ਬਾਹਲਾ ਬਹਿਸ ਨਹੀਂ ਕਰਦੀ ਹਨਾ, ਨਾ ਮੈਨੂੰ ਲੋੜ ਆ ਹਨਾ।
ਹਾਂ ਨਹੀਂ
ਤੁਹਾਡਾ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਅਸੀਂ ਤਾਂ ਤੁਹਾਡੇ ਧੰਨਵਾਦ ਸਮਝ ਲਏ ਜੇ ਤੁਸੀਂ ਭੇਜ ਦੋਗੇ, ਉਹ ਗੱਲ ਤੋਂ ਲੱਗ ਜਾਓ।
ਨਹੀਂ ਭੈਣੇ, ਮੈਂ ਇਦਾਂ ਨਹੀਂ ਮੈਂ ਭੇਜੂੰਗਾ। ਪੰਚਾਇਤ ਤੁਹਾਡੀ ਤੋਂ ਲਿਖਾ ਕੇ ਲਿਆਂਦਾ ਵਾ, ਇਦਾਂ ਮੈਂ ਭੇਜ ਦੂੰਗਾ। ਕੱਲ ਨੂੰ ਤੇ ਰੱਬ ਨਾ ਕਰੇ ਕੱਲ ਨੂੰ ਫੇਰ ਤੁਸੀਂ ਮਾਂ ਨੂੰ ਇਦਾਂ ਸੁੱਟ ਸੁੱਟ ਕਰੋ ਤੇ ਫਿਰ ਪੰਚਾਇਤ ਨੇ ਵੀ ਨਹੀਂ ਮੇਰੀ ਹਾਮੀ ਭਰਨੀ। ਇਦਾਂ ਨਹੀਂ ਹੁੰਦਾ ਭੈਣੇ, ਤੁਸੀਂ ਆਓ ਇੱਥੇ, ਤੁਹਾਡੀ ਮਾਂ ਵਾ, ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡੀ ਮਾਂ ਵਾ ਤੁਸੀਂ ਲੈ ਕੇ ਨਹੀਂ ਜਾ ਸਕਦੀਆਂ। ਹੁਣ ਤੁਸੀਂ ਆਓ ਇੱਥੇ, ਆਣ ਕੇ ਆਪਣੀ ਗਲਤੀ ਮੰਨੋ, ਪੰਚਾਇਤ ਨੂੰ ਜ਼ਿੰਮੇਵਾਰ ਕਿਸੇ ਭੈਣ ਭਰਾ ਨੂੰ ਲੈ ਕੇ ਆਓ ਨਾਲ, ਫੇਰ ਭੇਜੂੰਗਾ। ਇਦਾਂ ਨਹੀਂ ਮੈਂ ਫੋਨ ਤੇ ਕਿ ਮਤਲਬ ਕਿ ਲੈ ਗਿਆ ਤੇ ਛੱਡ ਗਿਆ, ਕੋਈ ਲੁਕਣ ਮਿਚੀ ਨਹੀਂ ਹੈ ਭੈਣੇ।
ਚੱਲ ਕੋਈ ਨਾ ਵੀਰੇ, ਠੀਕ ਆ, ਆਪਾਂ ਉਹਦਾ ਬਹਿਸਬਾਜ਼ੀ ਨਹੀਂ ਕਰਦੇ, ਠੀਕ ਆ।
ਹਾਂ ਨਹੀਂ, ਬਹਿਸਬਾਜ਼ੀ ਦੀ ਨਹੀਂ ਗੱਲ ਭੈਣੇ, ਪਰ ਤੁਸੀਂ ਦੱਸੋ ਵੀ
ਨਹੀਂ, ਜਦੋਂ ਮੈਂ ਤੈਨੂੰ ਕਹੀ ਜਾਂਦੀ ਹਾਂ ਵੀ ਵੀਰੇ ਮੈਂ ਮਾ- ਗਲਤੀ ਮੰਨਦੀ ਹਾਂ ਇਸ ਗੱਲ ਦੀ, ਮੈਂ ਸਾ- ਮੈਂ ਤੈਨੂੰ ਕਹੀ ਜਾਂਦੀ ਵੀ ਮੈਂ ਗਲਤੀ ਮੰਨਦੀ ਹਾਂ, ਮੰਨ ਕੇ ਚੱਲ ਮੈਂ ਸਾਈਨ ਕਰਤੇ, ਠੀਕ ਆ। ਮੈਂ ਉਹਦੇ ਮਗਰ ਲੱਗ ਕੇ ਸਾਨੂੰ ਮੈਂ ਉਹ ਕੁੜੀ ਦੇ ਮਗਰ ਲੱਗ ਕੇ ਕਰਤੇ ਸਾਈਨ ਵੀ ਚੱਲ ਇਹਦੀ ਦੇਖਭਾਲ ਨਹੀਂ ਹੁੰਦੀ, ਆਪਾਂ ਉੱਥੇ ਛੱਡ ਦਿੰਦੇ ਆ, ਠੀਕ ਆ।
ਤੇ ਭੈਣੇ ਨਹੀਂ ਉਸ ਕੁੜੀ ਨੇ ਮਾੜਾ ਥੋੜੀ ਕੀਤਾ ਸੀਗਾ, ਮਾਂ ਵਿਚਾਰੀ ਰੋਟੀ ਤੋਂ ਤਰਸਦੀ ਰਹਿੰਦੀ ਸੀਗੀ।
ਮਾੜਾ ਮਾੜਾ ਅਸੀਂ ਉਹਨੂੰ ਆਈ ਨੀ ਕਹਿੰਦੇ ਵੀ ਤੂੰ ਸਾਡਾ ਮਾੜਾ ਕੀਤਾ ਵਾ ਵੀ ਜਾਂ ਇਹ ਤੂੰ ਸਾਡਾ ਚ- ਅਸੀਂ ਚੰਗਾ ਜੇ ਚੰਗਾ ਨੀ ਨਾ ਕਰ ਸਕਦੇ, ਮਾੜਾ ਵੀ ਨੀ ਕਿਸੇ ਦਾ ਸੋਚਦੇ ਹਨਾ।
ਭੈਣੇ ਗੱਲ ਏਦਾਂ ਵਾ, ਮਾਂ ਮੈਂ ਉਹਨਾਂ ਚਿਰ ਨਹੀਂ ਭੇਜਣੀ ਜਿੰਨਾ ਚਿਰ ਤੁਹਾਡੀ ਜਿਹੜੀ ਪੰਚਾਇਤ ਵਾ, ਜਿਨ੍ਹਾਂ ਨੇ ਸਾਈਨ ਕੀਤੇ ਆ, ਉਹ ਨਾਲ ਨਹੀਂ ਤੁਹਾਡੇ ਆਉਂਦੇ, ਠੀਕ ਹੈ ਜੀ?
ਹਾਂ ਹਾਂ
ਤੁਸੀਂ ਆਣ ਕੇ ਮਾਫੀ ਨਹੀਂ ਮੰਗਦੇ, ਉਹਨਾਂ ਚਿਰ ਮੈਂ ਮਾਂ ਨਹੀਂ ਮੈਂ ਭੇਜ ਸਕਦਾ, ਕਿਉਂਕਿ ਮੈਂ ਲਿਖਾ ਕੇ ਲੈ ਕੇ ਆਇਆ ਵਾਂ, ਮੈਂ ਉੱਦਾਂ ਨਹੀਂ ਲੈ ਕੇ ਆਇਆ।
ਹਾਂ ਠੀਕ ਆ,
ਕੱਲ ਨੂੰ ਤੁਸੀਂ ਪਿੰਡ ਜਾ ਕੇ ਮਾਂ ਦਾ ਫੇਰ ਉਹ ਦੁਰਦਸ਼ਾ ਹੋਵੇ, ਠੀਕ ਹੈ ਜੀ, ਤੇ ਫਿਰ ਨਾ ਮੈਂ ਇੱਧਰ ਜੋਗਾ ਤੇ ਨਾ ਮੈਂ ਉੱਧਰ ਜੋਗਾ।
ਹਾਂ ਹਾਂ ਠੀਕ ਆ,
ਪੰਚਾਇਤ ਨੇ ਕਹਿਣਾ ਕਿ ਲੈ ਕੇ ਜਾਣ ਵਾਰੀ ਤੇ ਸਾਨੂੰ ਪੁੱਛਿਆ, ਸਾਡੇ ਤੋਂ ਲਿਖਾਇਆ, ਤੇ ਜਦੋਂ ਹੁਣ ਛੱਡ ਕੇ ਜਾਣੀ ਸੀ ਉਦੋਂ ਕਿਹਨੂੰ ਪੁੱਛਿਆ ਜੀ?
ਹਾਂ
ਫਿਰ ਮੈਂ ਝੂਠਾ ਪਊਂਗਾ।
ਹਾਂ ਨਹੀਂ, ਉਹ ਤਾਂ ਵੀਰੇ ਤੇਰੇ ਨਾਲ ਆ, ਤੇਰੇ ਤੇਰੇ ਨਾਲ ਗੱਲ ਤਾਂ ਹੀ ਮੁੰਡੇ ਨੇ ਭੇਜਿਆ ਨਾ ਮੁੰਡੇ ਨੂੰ ਤੇਰੇ ਨਾਲ ਗੱਲ ਕਰਨ ਵਾਸਤੇ। ਉਹ ਅਸੀਂ ਉੱਤੋਂ ਦੀ ਤਾਂ ਹੋ ਗਏ ਹੁਣ ਵੀ ਜਾਂ ਉੱਥੋਂ ਜਾਂ ਬਾਹਰ ਹੋ ਕੇ ਲੈ ਕੇ ਨਹੀਂ ਚੱਲੇ ਹਨਾ, ਜਾਂ ਜਾਂ ਤੁਸੀਂ ਸਾਡੇ ਨਾਲ ਭੇਜਤੀ। ਅਸੀਂ ਤਾਂ ਵੈਸੇ ਤੁਹਾਡੇ ਨਾਲ ਗੱਲ ਕੀਤੀ ਆ ਵੀ ਅਸੀਂ ਲੈ ਜਾਂਦੇ ਆ ਵੀਰੇ, ਕੋਈ ਗੱਲ ਨੀ ਗੀ।
ਹਾਂ,
ਮੈਨੂੰ ਮੇਰੇ ਭਰਾ ਨੂੰ ਮੈਂ ਅਸੀਂ ਤਾਂ ਹੀ ਭੇਜਿਆ ਸੀਗਾ ਵੀ ਗਾ।
ਕੋਈ ਗੱਲ ਨਹੀਂ ਭੈਣੇ, ਭਰਾ ਆਇਆ ਵਾ, ਧੰਨਵਾਦ ਇਹਦਾ, ਅ, ਠੀਕ ਹੈ ਜੀ। ਫਿਰ ਵੀ ਚਲੋ ਆ ਗਿਆ, ਮਾੜਾ ਚੰਗਾ ਜਿੱਦਾਂ ਮਰਜ਼ੀ ਆ ਗਿਆ ਵਾ, ਠੀਕ ਹੈ ਜੀ।
ਹਾਂ ਹਾਂ
ਪਰ ਮੁੱਕ ਦੀ ਗੱਲ ਇਹੋ ਹੀ ਆ ਕਿ ਤੁਸੀਂ ਭੈਣਾਂ ਆਓ, ਠੀਕ ਹੈ ਜੀ, ਆਪਣੀ ਜਿਹੜੀ ਪੰਚਾਇਤ ਤੋਂ ਤੁਸੀਂ ਲਿਖਵਾਇਆ ਸੀ ਉਹਨੂੰ ਲੈ ਕੇ ਆਓ, ਜਿਹੜੀ ਭੈਣ ਨੇ ਲਿਖਵਾਇਆ ਤੁਹਾਡੇ ਨਾਲ ਉਹਨੂੰ ਲੈ ਕੇ ਆਓ, ਠੀਕ ਹੈ ਜੀ।
ਹਾਂ ਹਾਂ
ਇੱਥੇ ਆਣ ਕੇ ਆਪਣਾ ਫਿਰ ਲਿਖਤੀ ਰੂਪ ਦੇ ਵਿੱਚ ਲੈ ਕੇ ਜਾਓ ਮੇਰੇ ਕੋਲ ਵੀ ਅਸੀਂ ਆਪਣੀ ਮਾਂ ਨੂੰ ਸਾਂਭਾਂਗੀਆਂ, ਭਾਵੇਂ ਤਿੰਨਾਂ ਭੈਣਾਂ ਭੈਣ ਭਰਾਵਾਂ ਚੋਂ ਜਿੱਦਾਂ ਮਰਜ਼ੀ ਭਰਾ ਸਾਂਭੇ, ਮੈਂ ਸਾਂਭਾਂ ਜਾਂ ਮੇਰੀ ਦੂਜੀ ਭੈਣ ਸਾਂਭੇ, ਹਨਾ। ਜ਼ਿੰਮੇਵਾਰੀ ਚੱਕੋ ਤੇ ਗਰੰਟੀ ਤੁਹਾਡੀ ਪੰਚਾਇਤ ਚੁੱਕੇ, ਜਿਹੜੀ ਪੰਚਾਇਤ ਨੇ ਲਿਖਾਇਆ ਸੀਗਾ, ਤੇ ਫਿਰ ਅਸੀਂ ਮਾਂ ਨੂੰ ਭੇਜ ਦਾਂਗੇ।
ਹਾਂ ਕੋਈ ਕੋਈ ਨਾ ਵੀਰੇ, ਠੀਕ ਆ, ਕੋਈ ਨਾ।
ਹਾਂ, ਠੀਕ ਹੈ ਜੀ। ਓਨਾ ਚਿਰ ਭੈਣੇ ਮੇਰੀ ਵੀ ਮਜਬੂਰੀ ਆ, ਮੈਂ ਭੇਜ ਨਹੀਂ ਸਕਦਾ।
ਕੋਈ ਨਾ ਵੀਰੇ, ਮੈਂ ਤਾਂ ਮੇਰੀ ਮੈਂ ਤੈਨੂੰ ਤਾਂ ਕਹੇ ਸੀਗਾ, ਮੈਂ ਸਹਿਮਤੀ ਨਾਲ ਕੋਈ ਗੱਲ ਕੀਤੀ ਤੇਰੇ ਨਾਲ, ਕੋਈ ਨਹੀਂ ਮੈਂ ਜ਼ਬਰਦਸਤੀ ਨੀ ਠੀਕ ਆ ਕਹਿੰਦੀ ਵੀ ਮੈਂ ਤੈਨੂੰ ਆਈ ਪੁੱਛਿਆ ਹੀ ਆ, ਵੈਸੇ ਤੇਰੇ ਨਾਲ ਗੱਲ ਹੀ ਕੀਤੀ ਆ ਇੱਕ।
ਨਹੀਂ, ਇੱਕ ਗੱਲ ਮੇਰੀ ਭੈਣੇ ਦੱਸੀ, ਜਦੋਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਇੱਕ ਮਿੰਟ ਮੇਰੀ ਭੈਣੇ, ਜਦੋਂ ਤੁਸੀਂ ਆਸ਼ਰਮ 'ਚ ਆਪਣੀ ਮਾਂ ਨੂੰ ਭੇਜਣ ਵਾਸਤੇ ਸਾਈਨ ਕੀਤੇ ਸੀਗੇ, ਤੁਹਾਡੇ ਹੱਥ ਨਹੀਂ ਕੰਬੇ?
ਨਹੀਂ, ਮੇਰੀ ਗੱਲ ਸੁਣ ਵੀਰੇ, ਫਿਰ ਸ਼ਾਇਦ ਜਦੋਂ ਕੋਈ ਦੇਖਭਾਲ ਨਹੀਂ ਕਰਦਾ ਸੀ ਮੇਰੇ ਤੇ ਲਾ ਲਾ ਹਨਾ, ਜੇ ਦੇਖਭਾਲ ਨਹੀਂ ਕੋਈ ਕਰਦਾ ਸੀ ਫਿਰ ਅਸੀਂ ਕਰਨਾ ਹੀ ਸੀਗੇ, ਹੋਰ ਕੀ ਕਰਦੇ ਹਨਾ, ਮਜਬੂਰੀ ਸੀ।
ਤੇ ਹੁਣ ਦੇਖਭਾਲ ਫਿਰ ਕੌਣ ਕਰ ਲੂ? ਹਫ਼ਤੇ ਬਾਅਦ ਫਿਰ ਕਿਹੜਾ ਵੀ ਉੱਤੋਂ ਰੱਬ ਥੱਲੇ ਆ ਗਿਆ ਵਾ ਵੀ ਜਿਹੜਾ ਦੇਖਭਾਲ ਕਰ ਲੂ ਹੁਣ?
ਚੱਲ ਵੀਰੇ ਤੁਹਾਡੀ ਮਰਜ਼ੀ ਆ ਹਨਾ, ਮੈਂ ਨੀ ਬਾਹਲੀ ਗੱਲ ਕਰ ਸਕਦੀ ਤੇ ਨਾ ਮੈਥੋਂ ਹੁੰਦੀ ਆ ਗੱਲ, ਠੀਕ ਆ।
ਹੂੰ ਹਾਂ ਭੈਣੇ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਇੱਕ ਦੁਨੀਆ ਨੂੰ ਰੱਬ ਦਾ ਡਰ ਹੁੰਦਾ, ਇੱਕ ਜੱਗ ਦਾ ਡਰ ਹੁੰਦਾ ਵਾ। ਤੁਹਾਨੂੰ ਰੱਬ ਦਾ ਡਰ ਨਹੀਂ ਸੀਗਾ, ਪਰ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਪੈ ਗਈ, ਫਿਰ ਤੁਹਾਡੇ ਧੀਆਂ ਪੁੱਤਾਂ ਨੇ ਤੁਹਾਨੂੰ ਲਾਹਨਤਾਂ ਪਾਈਆਂ। ਮੈਨੂੰ ਸਾਰੀ ਨਿਊਜ਼ ਪਤਾ ਵਾ, ਮੈਨੂੰ ਤੁਹਾਡੇ ਪਿੰਡੋਂ ਵੀ ਫੋਨ ਆਏ ਜਿੱਥੇ ਤੁਸੀਂ ਰਹਿੰਦੇ ਜੇ, ਵੀ ਲਾਹਨਤਾਂ ਪਾਈਆਂ।
ਹੈਂ
ਫਿਰ ਤੁਹਾਡੇ ਤੁਹਾਡੇ ਮਨ 'ਚ ਆਇਆ ਕਿ ਸਾਨੂੰ ਇੰਨੀ ਬੇਇੱਜ਼ਤੀ ਹੋਈ ਆ ਵੀ ਅਸੀਂ ਆਪਣੀ ਮਾਂ ਨੂੰ ਵਾਪਸ ਲੈ ਜਾਈਏ, ਠੀਕ ਹੈ ਜੀ। ਤੇ ਪਰ ਤੁਹਾਡੇ ਵੱਲ ਵੇਖ ਕੇ ਨਾ, ਤੁਹਾਡੇ ਵੱਲ ਵੇਖ ਕੇ ਲੋਕੀ ਹੁਣ ਸੌ ਵਾਰੀ ਸੋਚਣਗੇ ਆਪਣੀਆਂ ਮਾਵਾਂ ਨੂੰ ਘਰੋਂ ਕੱਢਣ ਲੱਗੇ।
ਮੇਰੀ ਗੱਲ ਸੁਣ ਵੀਰੇ, ਮਾਵਾਂ ਤਾਂ ਬਹੁਤ ਬੈਠੀਆਂ ਹੁਣ ਸਾਡੇ ਕੱਲੀ ਵੱਲ ਥੋੜ੍ਹਾ ਵੇਖਣਗੇ ਨਾ, ਮਾਵਾਂ ਤਾਂ ਹੋਰ ਵੀ ਇੱਥੇ ਬਹੁਤ ਬੈਠੀਆਂ ਵਾ, ਸਾਡੀ ਕੱਲੀ ਥੋੜਾ ਪਈ ਆ ਵੀਡੀਓ, ਉਹ ਤਾਂ ਸਾਰਿਆਂ ਨੇ ਵੀ ਲੋਕਾਂ ਦੀਆਂ ਵੀਡੀਓ ਕਿੰਨਾ ਆਉਣਾ, ਹੁਣ ਤੁਸੀਂ ਕਿੰਨੀਆਂ ਵੀਡੀਓ ਪਾਉਂਦੇ ਆ ਹਨਾ।
ਲੈ ਹੂੰ ਤੇ ਤੇ ਭੈਣੇ ਫਿਰ ਲੋਕੀ ਤੇ ਖੁਸ਼ਹਾਲ ਵੀ ਕਈ ਮਾਰ ਦਿੰਦੇ ਆ, ਤੇ ਤੁਸੀਂ ਨਹੀਂ ਮਾਰ ਸਕਦੇ ਹੁਣ?
ਹਨਾ ਮੇਰੀ ਗੱਲ ਸੁਣ ਵੀਰੇ, ਅਸੀਂ ਤਾਂ ਮੈਂ ਤਾਂ ਬਹਿਸਬਾਜ਼ੀ ਤੈਨੂੰ ਮੈਂ ਪਹਿਲੇ ਵੀ ਕਹੀ ਜਾਂਦੀ ਵੀ ਮੈਂ ਕੋਈ ਬਹਿਸਬਾਜ਼ੀ ਨਹੀਂ ਕਹੀ ਕਰਨ ਚਾਹੁੰਦੀ, ਜੇ ਤੇਰਾ ਨਹੀਂ ਮਨ ਭੇਜਦਾ ਨਾ ਕੋਈ ਚੱਕਰ ਨੀ ਗਾ, ਆਪਾਂ ਬਾਅਦ ਮੇਰੇ ਤੋਂ ਗੱਲ ਨਹੀਂ ਨਹੀਂ ਹੁੰਦੀ ਗੀ, ਮੈਂ ਨਹੀਂ ਕਰ ਸਕਦੀ ਗੀ।
ਨਹੀਂ ਤੁਸੀਂ ਨਹੀਂ, ਮੇਰਾ ਮਨ ਮੇਰਾ ਮਨ ਮੇਰਾ ਮਨ ਉੱਥੇ ਕੀ ਕਰੂਗਾ?
ਮੈਂ ਤੈਨੂੰ ਇਹੀ ਗੱਲ ਕਿਹਾ ਸੀ ਵੀ ਜੇ ਤੁਸੀਂ ਭੇਜ ਦੋਗੇ ਤਾਂ ਤੁਸੀਂ ਹਨਾ ਮੈਂ ਧੰਨਵਾਦ ਤੇਰਾ ਸਮਝਦੀ ਆ।
ਮੇਰੀ ਗੱਲ ਸੁਣੋ, ਮੇਰਾ ਮਨ ਭੈਣੇ ਤੁਹਾਡੀ ਮਾਂ ਵਾ, ਤੁਹਾਡੀ ਮਾਂ ਹੀ ਰਹਿਣੀ ਆ। ਮੇਰਾ ਮਨ ਉੱਥੇ ਕੀ ਕਰੂਗਾ ਜਦੋਂ ਤੁਸੀਂ ਪੰਚਾਇਤ ਲੈ ਕੇ ਆਓ? ਹਾਂ ਪੰਚਾਇਤ, ਠੀਕ ਹੈ ਜੀ, ਮੋਹਤਬਾਰ ਬੰਦੇ ਲੈ ਕੇ ਆਓ, ਜ਼ਿੰਮੇਵਾਰ ਬੰਦੇ ਲੈ ਕੇ ਆਓ ਪਿੰਡ ਦੇ ਆਪਣੇ ਦੇ, ਤੇ ਮੇਰਾ ਮੇਰੀ ਕੀ ਮਜਾਲ ਆ ਕਿ ਮੈਂ ਮਾਂ ਤੁਹਾਡੇ ਨਾਲ ਨਾ ਤੋਰਾਂ? ਤੁਸੀਂ ਲੈ ਕੇ ਨਹੀਂ ਨਾ ਆਉਣੇ, ਕਿਉਂਕਿ ਤੁਹਾਡੀ ਕਿਸੇ ਨੇ ਹਾਮੀ ਨਹੀਂ ਭਰਨੀ, ਜ਼ਿੰਮੇਵਾਰੀ ਨਹੀਂ ਲੈਣੀ ਤੁਹਾਡੀ ਕਿਸੇ ਨੇ।
ਹਾਂ ਚੱਲ ਬਸ ਠੀਕ ਹੈ, ਚੰਗਾ। ਚੱਲ ਠੀਕ ਹੈ, ਚੰਗਾ ਵੀਰੇ।
ਹੂੰ ਓਕੇ।
ਅਬ ਗੱਲ ਵੀਰੇ ਝੂਠ, ਮੈਂ ਝੂਠੀ ਗੱਲ ਨਹੀਂ ਕਹੀ।
ਨਹੀਂ ਵੀਰੇ, ਬਿਲਕੁਲ ਆਪਾਂ ਤਾਂ
ਇਹਨੇ ਮਾਤਾ ਨੇ ਪਤਾ ਕੀ ਕਿਹਾ, ਇਹਨੇ ਭੈਣ ਨੇ ਕੀ ਕਿਹਾ, ਕੀ ਗੱਲ ਹੋਈ ਇਹਨਾਂ ਨਾਲ ਸੰਗ ਜੀ? ਅਸਲ 'ਚ ਮੈਂ ਦੱਸਦਾ ਕੀ ਗੱਲ ਹੋਈ। ਜਦੋਂ ਅਸੀਂ ਮਾਤਾ ਨੂੰ ਲੈ ਕੇ ਆਏ ਆ ਪਿੰਡ ਦੀ ਪੰਚਾਇਤ ਤੋਂ ਤੇ ਕੁੜੀਆਂ ਇਹਦੀਆਂ ਤੋਂ ਲਿਖਾ ਕੇ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੀ ਮਾਂ ਨੂੰ ਲੈ ਜਾਓ। ਜਦ ਅਸੀਂ ਜਦੋਂ ਇਹਨੂੰ ਮਾਤਾ ਨੂੰ ਲੈਣ ਗਏ, ਅਸੀਂ ਸਾਰੀ ਪ੍ਰੋਪਰ ਵੀਡੀਓ ਬਣਾਈ, ਉਹ ਵੀਡੀਓ ਅਸੀਂ ਪ- ਪਾ ਦਿੱਤੀ ਨੈਟ ਤੇ, ਫੇਸਬੁੱਕ, YouTube, Insta ਤੇ। ਤੇ ਉਹ ਵੀਡੀਓ ਵੇਖ ਕੇ ਇਹਨਾਂ ਦੇ ਬੱਚਿਆਂ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ ਮਾਂ ਦੀਆਂ ਧੀਆਂ ਨੂੰ ਲਾਹਨਤਾਂ ਪਾਈਆਂ ਵੀ ਇਸ ਤੋਂ ਚੰਗਾ ਤੁਸੀਂ ਡੁੱਬ ਕੇ ਮਰ ਜਾਓ, ਆਪ- ਆਪ ਦੀ ਬੇਇੱਜ਼ਤੀ ਕਰਾਉਣ ਡੀਆਂ ਜੀ। ਫੇਰ ਉਹਨਾਂ ਨੂੰ ਅਹ, ਦਿਮਾਗ 'ਚ ਸੋਝੀ ਆਈ ਵੀ ਆ ਅਸੀਂ ਇਹ ਗਲਤ ਕਰ ਬੈਠੀਆਂ ਵਾਂ। ਪਰ ਹੁਣ ਚੱਕਰ ਵੀਰ ਇਹ ਆ ਕਿ ਤੇਰੇ ਨਾਲ ਮੈਂ ਇਕੱਲੇ ਨਾਲ ਮੈਂ ਕਿੱਦਾਂ ਤੁਰਦਾ? ਪੰਚਾਇਤ ਨੇ ਸਾਈਨ ਕੀਤੇ ਆਪਣੀ ਸਾਰੀ ਨੇ।
ਨਹੀਂ ਵੀਰ ਜੀ, ਆਪਾਂ ਪੂਰੇ ਸਹਿਮਤ ਹਾਂ ਜੋ ਠੀਕ ਹੈ, ਉਹੀ ਗੱਲ ਆ ਆਪਾਂ।
ਮੈਂ ਪੇਜ ਮੇਰੇ ਕੋਲ ਗੱਡੀ 'ਚ ਪਿਆ ਸੀ ਤੱਕ, ਠੀਕ ਹੈ ਜੀ। ਕੱਲ ਨੂੰ ਪੰਚਾਇਤ ਮੈਨੂੰ ਫੋਨ ਲਾ ਕੇ ਕਹਿ ਦੇ ਕਿ ਵੀਰ ਜ- ਜਦੋਂ ਲੈ ਕੇ ਜਾਣੀ ਉਦੋਂ ਤੇ ਸਾਨੂੰ ਪੁੱਛਿਆ, ਤੇ ਜਦੋਂ ਛੱਡ ਕੇ ਜਾਣੀ ਉਦੋਂ ਕਿਹਨੂੰ ਪੁੱਛਿਆ ਜੀ?
ਸਹੀ ਹੈ ਜੀ, ਹਾਂਜੀ ਹਾਂਜੀ। ਨਹੀਂ, ਇਹ ਆ ਗੱਲ ਤੇ ਆਪਾਂ ਪੂਰੇ ਵੀਰੇ ਸਹਿਮਤ ਆ ਤੁਹਾਡੇ ਨਾਲ।
ਹਾਂ।
ਪੰਚਾਇਤ ਮੈਂ ਲੈ ਕੇ ਆਉਂਗਾ ਤਦ ਤੋੜਨਾ ਤੁਸੀਂ ਨਹੀਂ ਕੋਈ ਨਹੀਂ।
ਭੈਣ ਆਹੋ ਪਰ
ਜੇ ਇਹ ਭੈਣ ਹੋਣਾ ਨੂੰ ਐਦਾਂ ਦਾ ਕੋਈ ਤਾਂ ਠੀਕ ਹੈ ਵੀਰ ਜੀ ਵੀ ਆਖੇ।
ਹਾਂ ਨਹੀਂ ਭੈ- ਭੈਣਾਂ ਵੀ ਆਪਦੇ ਘਰ ਵਾ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਪਹਿਲ ਤੇਰੀ ਆ, ਪਹਿਲ ਤੇਰੀ ਆ, ਤੂੰ ਪੰਚਾਇਤ ਲੈ ਕੇ ਆ ਭੈਣਾਂ।
ਨਹੀਂ ਵੀ ਕਹਿਣ ਦਾ ਭਾਵ ਵੀਰ ਜੀ, ਉਹ ਕਲੈਵਰ ਪੁਣਾ ਕਰ ਸਕਦੀਆਂ ਤੁਹਾਡੇ ਨਾਲ, ਮੈਂ ਨਹੀਂ, ਕਿਉਂਕਿ ਤੁਸੀਂ ਆਪਣਾ ਵੀਰੇ ਮਾੜਾ ਨਹੀਂ ਕੀਤਾ, ਠੀਕ ਹੈ ਜੀ।
ਹੂੰ ਤੈਨੂੰ ਮੈਂ ਮਾੜਾ ਕਿਹਾ ਵੀ ਆ ਉਦਣ ਵੀਡੀਓ 'ਚ ਵੇਖ ਲਾ, ਉਦਣ ਵੀ ਨਹੀਂ ਮਾੜਾ ਕਿਹਾ ਤੇ ਨਾ ਤੈਨੂੰ ਮੈਂ ਅੱਜ ਮਾੜਾ ਕਹਿਣ ਡਿਆ।
ਹਾਂ ਹਾਂ ਹਾਂਜੀ ਹਾਂਜੀ। ਜਮਾ ਹੀ ਨਹੀਂ, ਜਮਾ ਹੀ ਨਹੀਂ ਵੀਰ ਜੀ। ਇਸੇ ਕਰਕੇ ਆਪਣੇ ਤੁਸੀਂ ਰੱਬ ਸਮਾਨ ਆ, ਜੋ ਤੁਸੀਂ ਸੇਵਾ ਨਿਭਾ ਰਹੇ ਆ ਵੀਰ ਜੀ, ਉਹਦੀ ਸਦਕਾ ਆਪਾਂ ਤੁਹਾਨੂੰ ਕੁਛ ਮਾੜਾ ਨਹੀਂ ਕੋਈ, ਠੀਕ ਆ ਵੀਰ ਜੀ।
ਹਾਂ। ਹੂੰ
ਮਾਤਾ ਨੂੰ ਵੀ ਇਹੀ ਗੱਲ ਕਹੀ, ਮਾਤਾ ਨੂੰ ਮੈਂ ਲੈ ਵੀ ਗਿਆ, ਤੁਹਾਡੀ ਸਾਡੇ ਪਿੰਡ ਦੀ ਹੈਲਪ ਦੀ ਲੋੜ ਆ, ਮੈਂ ਇੱਥੇ ਫ੍ਰੀ ਸੇਵਾ ਕਰਕੇ ਜਾਊਂ ਜੋ ਤੁਸੀਂ ਜਿਨ ਤੁਸੀਂ ਨਿਭਾ ਰਹੇ ਆ ਵੀਰੇ।
ਹੂੰ ਹੂੰ ਨਹੀਂ ਗੱਲ ਵੀਰ ਉਹ ਸੇਵਾ ਦਾ ਮੈਟਰ ਵਾ ਨਾ ਜਿਹੜਾ, ਉਹ ਵੱਖਰਾ ਮੈਟਰ ਵਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਤੂੰ ਭਾਵੇਂ ਇਕੱਲਾ ਆ ਜਾ, ਕੋਈ ਚੱਕਰ ਨਹੀਂ ਹੈ ਮੈਨੂੰ, ਕਿਉਂਕਿ ਸ- ਪਹਿਲ ਤੇਰੀ ਆ, ਭੈਣਾਂ ਸਾਂਭਣ ਜਾਂ ਨਾ ਸਾਂਭਣ ਤੂੰ, ਪਰ ਪਿੰਡ ਦੀ ਜਿਹੜੀ ਜਿੰਨਾ ਤੋਂ ਸਾਈਨ ਕਰਵਾਏ ਨਾ ਮੋਹਦਵਾਰ ਵੀਰ, ਉਹਨਾਂ ਨੂੰ ਸਰਪੰਚ ਨੂੰ ਨਾਲ ਲੈ ਕੇ ਆ ਜਾ।
ਕਿਉਂਕਿ ਠੀਕ ਹੈ ਵੀਰ ਜੀ, ਹਾਂਜੀ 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 ਠੀਕ ਹੈ ਵੀਰ ਜੀ। ਹਾਂਜੀ ਹਾਂਜੀ, ਮੋਹਤਬਾਰ ਸਰਪੰਚ ਸਾਹਿਬ ਹੋ ਗਏ, ਮੈਂਬਰ ਸਾਹਿਬ ਹੋ ਗਏ ਕੋਈ। ਹਾਂਜੀ ਹਾਂਜੀ, ਠੀਕ ਹੈ।
ਹੂੰ ਮੈਂਬਰ ਪੰਚਾਇਤ ਕੋਈ, ਠੀਕ ਹੈ ਜੀ, ਨਾਲ ਲੈ ਕੇ ਆ, ਕਿਸੇ ਦਿਨ ਦਾ ਸਮਾਂ ਮਿੱਥ ਲਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰ, ਹਾਂਜੀ, ਠੀਕ ਹੈ ਜੀ।
ਜੋ ਜ਼ਿੰਮੇਵਾਰੀ ਚੁੱਕ ਲੈਣਗੇ ਵੀ ਹਾਂ ਵੀਰ ਜੀ ਵੀ ਅਸੀਂ ਵੀ ਜ਼ਿੰਮੇਵਾਰ ਵਾਂ, ਇਹ ਵੀਰ ਨੂੰ ਸਾਂਭੂਗਾ, ਤੇ ਅਸੀਂ ਵੀਰ ਜੀ ਮਾਤਾ ਵਾਪਸ ਭੇਜ ਦਾਂਗੇ, ਕਿਉਂਕਿ ਮਾਵਾਂ ਜਿਹੜੀਆਂ ਹੁੰਦੀਆਂ ਉਹ ਪੁੱਤਾਂ ਨਾਲ ਸੋਭਦੀਆਂ ਤੇ ਪੁੱਤ ਮਾਵਾਂ ਨਾਲ ਹੀ ਸੋਭਦੇ ਆ।
ਠੀਕ ਹੈ ਜੀ, ਆ ਜਾਂਗੇ। ਹਾਂਜੀ ਹਾਂਜੀ। ਸਹੀ ਹੈ ਜੀ। ਠੀਕ ਹੈ ਵੀਰ ਜੀ। ਹਾਂਜੀ, ਪੁੱਤਾਂ ਨੇ, ਹਾਂਜੀ ਹਾਂਜੀ, ਸਹੀ ਹੈ ਜੀ, ਸਹੀ। ਘਰੇ ਪਏ ਆ, ਉਹਨਾਂ ਦਾ ਨਹੀਂ ਆ ਕੇ ਪਤਾ ਲਿਆ, ਨਾਲ ਦੇ ਘਰ ਭੂਆ ਕਾ, ਉਹਨਾਂ ਦੇ ਗਾਂਹ ਪਤਾ ਨਹੀਂ ਅੰਗਲੀ ਸੰਗਲੀ, ਉਹਨਾਂ ਦਾ ਪਤਾ ਲੈਣ ਆ ਗਏ।
ਹਾਂ। ਅੱਛਾ। ਹਾਂ। ਅੱਛਾ, ਉਹਨਾਂ ਚ ਕੋਈ ਠੀਕ ਨਹੀਂ, ਉਹਦਾ ਪਤਾ ਲੈਣ ਆ ਗਿਆ ਤੇ ਮਾਂ ਨੂੰ ਨਹੀਂ ਮਿਲ ਕੇ ਗਈਆਂ?
ਹਾਂ, ਉਹਦਾ ਪਤਾ ਲੈਣ ਆ ਗਏ। ਮਾਤਾ ਨੂੰ ਨਹੀਂ ਜਾਣ ਲੱਗੇ ਮੈਂ ਆ ਗਿਆ, ਮੇਰੀ ਸ਼ਰਮ ਨੂੰ ਘਰੇ ਆਏ ਆ, ਉਹ ਪ੍ਰਾਹੁਣਾ ਵੀ ਨਾਲ ਸੀਗਾ, ਕੁੜੀ ਵੀ, ਵੀ ਇਹ ਹੁਣ ਘਰੇ ਆ ਗਿਆ ਇਹ ਭੁੱਲ ਲਓ ਵੀ ਮੈਂ ਸੱਦ ਕੇ ਲੈ ਕੇ ਆਇਆ, ਭੈਣੇ ਆ ਜਾਓ ਘਰੇ ਚਾਹ ਬਣਾਉਣਾ, ਦੇਖੋ ਤੁਸੀਂ ਲੈ।
ਮਿਲ ਕੇ ਵੀ ਨਹੀਂ ਗਈਆਂ? ਉੱਦਾਂ ਆ ਗਿਆ। ਤੇ ਬਈ ਫਿਰ ਜ਼ਿੰਮੇਵਾਰੀ ਤੇਰੀ ਉਹ ਤੇ ਦੁੱਖ ਨਹੀਂ ਲੱਗਦਾ ਕਿ ਮੇਰੀ ਭੈਣ ਸ਼ਰੀਕਾਂ ਘਰੇ ਆ ਗਈ ਆ ਤੇ ਸਾਡੇ ਘਰੇ ਨਹੀਂ ਆਈ?
ਦੱਸ ਹਾਂ, ਦੱਸ ਯਾਰ। ਹਾਂਜੀ, ਲੋਨ ਪਾਉਣ ਵਾਲੇ ਹੁਣ ਉਹੀ।
ਇਹ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਹੁੰਦੀ, ਕੱਲ ਨੂੰ ਉਹਨਾਂ ਹੀ ਮਿਹਣੇ ਮਾਰਨੇ ਆ।